ਬਹੁਤ ਵਧੀਆ।
ਅੱਜ ਤੁਸੀਂ ਇੱਥੇ ਪੁੱਜੇ ਜਿਮਨੇਜ਼ੀਅਮ ਹਾਲ ਤੇ, ਬੱਚਿਆਂ ਨੇ ਕੁਰਾਸ਼ ਚੈਂਪੀਅਨਸ਼ਿਪ ਵਿੱਚ ਪਾਰਟੀਸਪੇਟ ਕੀਤਾ ਹੈ, ਕੀ ਮੁੱਖ ਮਹਿਮਾਨ ਵਜੋਂ ਕੀ ਕਹਿਣਾ?
ਦੇਖੋ ਜੀ, ਅੱਜ ਬੜਾ ਵਧੀਆ ਲੱਗ ਰਿਹਾ ਔਰ ਖੁਸ਼ੀ ਦਾ ਮੁਕਾਮ ਹੈ ਕਿ ਪੰਜਾਬ ਸਟੇਟ ਕੁਰਾਸ਼ ਚੈਂਪੀਅਨਸ਼ਿੱਪ ਜਿਹੜੀ ਆ ਕੈਡੇਟ ਔਰ ਜੂਨੀਅਰਸ ਦੀ 2 ਦਿਨ ਦੀ, ਇਹ ਗੁਰਦਾਸਪੁਰ ਦੇ ਵਿੱਚ ਇਹਦਾ ਆਯੋਜਨ ਹੋਇਆ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਆਰਗੇਨਾਈਜ਼ਰਸ ਨੂੰ ਮੁਬਾਰਕ ਦਊਂਗਾ, ਜਿਨ੍ਹਾਂ ਨੇ ਇਹ ਬਹੁਤ ਕਾਮਯਾਬ ਇਵੈਂਟ ਜਿਹੜਾ ਇੱਥੇ ਕੀਤਾ ਔਰ ਬੱਚਿਆਂ ਨੇ, ਵੱਖ-ਵੱਖ ਬੱਚਿਆਂ ਨੇ ਇਹਦੇ ਵਿੱਚ ਹਿੱਸਾ ਲਿਆ ਔਰ ਉਹਨਾਂ ਬੱਚਿਆਂ ਨੂੰ ਜਿਹੜੇ ਅੱਜ ਜੇਤੂ ਕਰਾਰ ਰਹਿਣਗੇ, ਉਹਨਾਂ ਨੂੰ ਵੀ ਮੁਬਾਰਕਾਂ ਤੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਉਹਨਾਂ ਨੂੰ ਵੀ ਵਧਾਈਆਂ ਔਰ ਸ਼ੁਭ ਕਾਮਨਾਵਾਂ। ਔਰ ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹਿਣੀ ਹੈ ਵੀ ਜਿਹੜੇ ਅੱਜ ਜਿੱਤ ਕੇ ਜਾਣਗੇ ਔਰ ਜਿਹੜੇ ਪਾਰਟੀਸਪੇਟ ਕਰਕੇ ਕਿਸੇ ਗੱਲ ਕਰਕੇ ਨਹੀਂ ਜਿੱਤ ਸਕੇ, ਉਹ ਫੇਰ ਤਿਆਰੀ ਕਰਨ ਤਾਂ ਕਿ ਅਗਲੀ ਚੈਂਪੀਅਨਸ਼ਿਪ ਦੇ ਵਿੱਚ ਆ ਕੇ ਉਹ ਜੇਤੂ ਕਰਾਰ ਹੋਣ। ਸੋ ਮੈਂ ਸਮਝਦਾ ਵੀ ਇਹ ਗੇਮ ਬਹੁਤ ਵਧੀਆ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅਵਤਾਰ ਆਪ ਜਿਹੜਾ ਇੱਕ ਇਸ ਧਰਤੀ ਤੋਂ ਉੱਠ ਕੇ ਇਸ ਇਲਾਕੇ ਤੋਂ ਇੰਨਾ ਨਾਂ ਕਮਾਇਆ ਔਰ ਇੰਨੀ ਉੱਚੀ ਪੱਧਰ ਤੇ ਜਾ ਕੇ ਖੇਡਾਂ ਦੇ ਵਿੱਚ ਆਪਣਾ ਸਿੱਕਾ ਵੀ ਜਮਾਇਆ। ਸੋ ਅੱਜ ਇਹਨੂੰ ਵੀ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਸਾਨੂੰ ਅੱਗੇ ਨਰਸਰੀ ਜਿਹੜੀ ਆ ਉਹਨੂੰ ਤਿਆਰ ਕਰਨ ਦੀ ਲੋੜ ਆ ਤਾਂ ਕਿ ਬੱਚੇ ਸਪੋਰਟਸ ਦੇ ਵਿੱਚ ਅੱਗੇ ਵਧਣ। ਔਰ ਅੱਜ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਖੇਡਾਂ ਨੂੰ ਬਹੁਤ ਜ਼ਿਆਦਾ ਵਿਕਸਿਤ ਕੀਤਾ ਗਿਆ। ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ ਹਰ ਸਾਲ ਬਹੁਤ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਜਿਹੜੇ ਨੇ ਖੇਡ ਮੈਦਾਨਾਂ ਦੇ ਵਿੱਚ ਆ ਰਹੇ ਨੇ। ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ ਖੇਡ ਮੈਦਾਨ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਨੇ। ਮੇਰੇ ਆਪਣੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ 29 ਖੇਡ ਮੈਦਾਨ ਵੱਖ-ਵੱਖ ਪਿੰਡਾਂ ਦੇ ਵਿੱਚ ਤਿਆਰ ਕੀਤੇ ਜਾ ਰਹੇ ਨੇ, ਜਿੱਥੇ ਪਿੰਡ ਦੀ ਜਿਹੜੀ ਪ੍ਰਚਲਿਤ ਖੇਡ ਆ ਉਹਨਾਂ ਦੇ ਵਿੱਚ ਬੱਚੇ ਜਿਹੜੇ ਨੇ ਉਹ ਹਿੱਸਾ ਲੈਣਗੇ, ਉਹ ਖੇਡ ਨੂੰ ਖੇਡਣਗੇ। ਸੋ ਇਹਦੇ ਨਾਲ ਇੱਕ ਤੇ ਜਿੱਥੇ ਬੱਚੇ ਸਰੀਰਕ ਤੌਰ ਤੇ ਮਜ਼ਬੂਤ ਹੋਣਗੇ, ਮਾਨਸਿਕ ਤੌਰ ਤੇ ਵਧੀਆ ਡਿਵੈਲਪ ਕਰਨਗੇ, ਉੱਥੇ ਜਿਹੜੀ ਨਸ਼ਿਆਂ ਦੀ ਇੱਲਤ ਆ ਉਹਦੇ ਤੋਂ ਵੀ ਪਰਾਂ ਰਹਿਣਗੇ। ਔਰ ਦੂਸਰੀ ਗੱਲ, ਅੱਜ ਸਾਨੂੰ ਮਾਣ ਹੈ ਕਿ ਸਾਡੇ ਪੰਜਾਬ ਦੀ ਕੁੜੀ ਜਿਹੜੀ ਮੋਗੇ ਤੋਂ ਅੱਜ ਕ੍ਰਿਕਟ ਦਾ ਬਹੁਤ ਵੱਡਾ ਖੇਡ ਜਿਹੜੀ ਸੀਗੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਜਿੱਤ ਕੇ ਉਹ ਅੱਜ ਆਈ ਹੈ। ਸੋ ਮੈਂ ਸਮਝਦਾ ਵੀ ਪੰਜਾਬ ਦੀ ਧਰਤੀ ਹਮੇਸ਼ਾ ਖਿਡਾਰੀਆਂ ਦੀ, ਗਿੱਧਿਆਂ ਦੀ, ਭਗਤੀਆਂ ਦੀ, ਗੁਰੂਆਂ ਦੀ, ਪੀਰਾਂ ਪੈਗੰਬਰਾਂ ਦੀ ਇਹ ਧਰਤੀ ਆ ਔਰ ਇਸ ਧਰਤੀ ਤੇ ਬਹੁਤ ਤਿਆਗ ਔਰ ਤਪੱਸਿਆ ਹੋਈ ਆ। ਸੋ ਆਪਾਂ ਇਸ ਨੂੰ, ਜਿਹੜੀਆਂ ਖੇਡਾਂ ਨੇ, ਇਹਨਾਂ ਨੂੰ ਛੱਡੀਏ ਨਾ, ਇਹਨਾਂ ਨੂੰ ਜ਼ਰੂਰ ਵਿਕਸਿਤ ਕਰੀਏ ਤਾਂ ਕਿ ਬੱਚੇ ਵੱਧ ਤੋਂ ਵੱਧ ਇਹਦੇ ਵਿੱਚ ਆ ਸਕਣ। ਸੋ ਅਵਤਾਰ ਜੀ, ਮੈਂ ਧੰਨਵਾਦੀ ਹਾਂ ਕਿ ਤੁਸੀਂ ਇੱਕ ਜਿਹੜੀ ਪ੍ਰੇਰਨਾ ਦਾ ਸਰੋਤ ਹੋ ਬਾਕੀਆਂ ਵਾਸਤੇ ਵੀ। ਸੋ ਟੋਟਲ ਮੈਨੇਜਮੈਂਟ ਸਾਡੇ ਮੈਮ ਨਾਲ ਨੇ, ਜਿਹੜੇ ਆਪ ਬਹੁਤ ਕਰਮਸ਼ੀਲ ਤੇ ਯਤਨਸ਼ੀਲ ਨੇ ਸਾਡੇ ਇਲਾਕੇ ਦੇ ਵਿੱਚ ਖੇਡਾਂ ਨੂੰ ਡਿਵੈਲਪ ਕਰਨ ਵਾਸਤੇ। ਸੋ ਇਸੇ ਤਰੀਕੇ ਦੇ ਨਾਲ ਅੱਗੇ ਚੱਲਦੇ ਰਹੋ ਤਾਂ ਕਿ ਇਹ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਦੇ ਸਟ੍ਰੈਸ ਔਰ ਸਟ੍ਰੇਨ ਦੇ ਵਿੱਚ ਮੈਂ ਸਮਝਦਾ ਵੀ ਗੇਮਸ ਨੂੰ ਕਰਨਾ, ਬੱਚਿਆਂ ਨੂੰ ਇੱਥੇ ਲੈ ਕੇ ਜਾਣਾ, ਇਹਨਾਂ ਮੋਬਾਈਲਾਂ ਦੇ ਇੰਪੈਕਟ ਚੋਂ ਬਾਹਰ ਕੱਢਣਾ, ਇਹ ਬਹੁਤ ਜ਼ਰੂਰੀ ਆ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਮੇਰੀਆਂ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ।
ਜੀ ਸਰ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਅੱਜ ਗੁਰਦਾਸਪੁਰ ਐਸੋਸੀਏਸ਼ਨ ਕੁਰਾਸ਼ ਨੇ ਕੀਤਾ, ਜਿਸ ਦੇ ਵਿੱਚ ਬੱਚਿਆਂ ਦੀ ਜਿਹੜੀ ਰਿਫਰੈਸ਼ਮੈਂਟ ਆ, ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਖਿਲਾਈ ਜਾ ਰਹੀ ਹੈ। ਦਲੀਆ, ਜੋ ਕਿ ਅੱਛੇ ਪਲੇਅਰਾਂ ਦਾ ਇੱਕ ਨਿਸ਼ਾਨੀ ਆ। ਉਸ ਤੋਂ ਬਾਅਦ ਬੱਚਿਆਂ ਨੂੰ ਜਿਹੜਾ ਦੁਪਹਿਰ ਦਾ ਖਾਣਾ ਹੈ, ਉਹ ਵੀ ਬਹੁਤ ਵਧੀਆ ਢੰਗ ਨਾਲ ਦਿਆ ਜਾ ਰਿਹਾ, ਜਿਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਦਈਆਂ ਗਈਆਂ। ਤੇ ਉਸ ਤੋਂ ਬਾਅਦ ਬੱਚਿਆਂ ਦਾ ਰਹਿਣ ਦਾ ਅਰੇਂਜਮੈਂਟ ਤੇ ਬੱਚਿਆਂ ਨੂੰ ਜਿਹੜਾ ਇਹਨਾਂ ਨੇ ਜਿਮਨੇਜੀਅਮ ਹਾਲ ਖੇਡਣ ਵਾਸਤੇ ਤਿਆਰ ਕਰਵਾਇਆ, ਉਹ ਬਹੁਤ ਵਧੀਆ ਤਰੀਕੇ ਨਾਲ ਕਰਵਾਇਆ। ਤੇ ਮੈਂ ਗੁਰਦਾਸਪੁਰ ਐਸੋਸੀਏਸ਼ਨ ਨੂੰ ਤੇ ਉਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਨੂੰ ਤੇ ਜਨਰਲ ਸੈਕਟਰੀ ਨੂੰ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜਿਹੜਾ ਇਹ ਉਪਰਾਲਾ ਏ, ਸਭ ਤੋਂ ਵੱਡੀ ਗੱਲ ਆ, ਜਿਹੜੀ ਕੁਰਾਸ਼ ਗੇਮ ਆ ਸਰ, ਇਹ ਸੈਲਫ ਡਿਫੈਂਸ ਦੇ ਵਿੱਚ ਲਈ ਜਾਂਦੀ ਆ, ਕਿਉਂਕਿ ਜੇ ਆਪਾਂ ਬੱਚਿਆਂ ਨੂੰ ਅੱਜ ਇਹ ਗੇਮਾਂ ਵੱਲ ਧਿਆਨ ਦਿਵਾਵਾਂਗੇ ਤਾਂ ਸਾਨੂੰ ਪਤਾ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਲੜਕੀਆਂ ਵਾਸਤੇ ਗੇਮ ਬਹੁਤ ਬੈਨੀਫਿਟ ਦੀ ਹੈ ਜੀ। ਮੈਂ ਪੰਜਾਬ ਕੁਰਾਸ਼ ਐਸੋਸੀਏਸ਼ਨ ਪੰਜਾਬ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਸਰਦਾਰ ਅਵਤਾਰ ਸਿੰਘ, ਜੋ ਕਿ ਸਾਡੇ ਜੂਡੋ ਦੇ ਓਲੰਪੀਅਨ ਪਲੇਅਰ ਹਨ, ਉਹ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਆ ਤੇ ਸਪੈਸ਼ਲ ਆਪਣਾ ਜੋ ਕੀਮਤੀ ਸਮਾਂ, ਜਿਹੜਾ ਕਿ ਉਹਨਾਂ ਦਾ ਇਸ ਟਾਈਮ ਇੰਟਰਨੈਸ਼ਨਲ ਟੂਰ ਦਾ ਚੱਲ ਰਿਹਾ, ਪ੍ਰੈਕਟਿਸ ਦਾ ਚੱਲ ਰਿਹਾ, ਉਹ ਕੱਢ ਕੇ ਕੁਰਾਸ਼ ਟੂਰਨਾਮੈਂਟ ਦੇਖਣ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਆ। ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗੁਰਦਾਸਪੁਰ।
ਜੀ ਸਰ। ਸਰ, ਜਿਹੜੀ ਅੱਜ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਕਿਹਨਾਂ ਵੱਲੋਂ ਕਰਾਈ ਜਾ ਰਹੀ ਹੈ ਔਰ ਕਿਹੜੇ ਕਿਹੜੇ ਜਿਹੜੇ ਆ ਬੱਚੇ ਜਿਹੜੇ ਇੱਥੇ ਅੱਜ ਪੁੱਜੇ ਆ?
ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਨਾ ਕੁਰਾਸ਼ ਸਟੇਟ ਚੈਂਪੀਅਨਸ਼ਿਪ ਹੈਗੀ ਆ, 15 ਤੋਂ 16 ਨਵੰਬਰ। ਇਹ ਕੁਰਾਸ਼ ਸਟੇਟ ਚੈਂਪੀਅਨਸ਼ਿਪ ਜਿਹੜੇ ਬੱਚੇ ਇੱਥੋਂ ਸਿਲੈਕਟ ਹੋਣਗੇ, ਉਹ ਆਪਣੇ ਪਟਨਾ ਬਿਹਾਰ ਜਨਵਰੀ 'ਚ ਖੇਲਣ ਜਾਣਗੇ ਜੀ। ਇਹ ਕੁਰਾਸ਼ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਆਪਣੇ ਕੁਰਾਸ਼ ਪੰਜਾਬ ਸਟੇਟ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ। ਸਾਨੂੰ ਬਹੁਤ ਮਾਣ ਹੈ ਜੀ, ਕੁਰਾਸ਼ ਪੰਜਾਬ ਐਸੋਸੀਏਸ਼ਨ ਨੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਤੇ ਆਪਾਂ ਬੜੇ ਵਧੀਆ ਤਰੀਕੇ ਨਾਲ ਉਹਨੂੰ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਚਲੋ ਬੱਚਿਆਂ ਦਾ ਪੂਰਾ ਸਹਿਯੋਗ ਹੈ ਤੇ ਬੱਚਿਆਂ ਦੇ ਮਾਤਾ ਪਿਤਾ ਦਾ, ਕੋਚ ਸਾਹਿਬਾਨ ਦਾ, ਸਾਰਿਆਂ ਦਾ ਸਹਿਯੋਗ ਹੈ ਜੀ, ਜੋ ਅੱਜ ਲਗਭਗ ਸਾਰੇ ਜ਼ਿਲ੍ਹਿਆਂ ਦੇ ਬੱਚੇ, ਜਿੱਦਾਂ ਕਿ ਅੰਮ੍ਰਿਤਸਰ, ਫਰੀਦਕੋਟ, ਮਾਨਸਾ, ਮੋਗਾ, ਬਠਿੰਡਾ, ਸੰਗਰੂਰ, ਸਾਰੇ ਜ਼ਿਲ੍ਹੇ ਆਪਣੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਬੱਚੇ ਆਏ ਨੇ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਤੇ ਜਿਹੜੇ ਬੱਚੇ ਇੱਥੋਂ ਸਿਲੈਕਟ ਹੋਣਗੇ, ਉਹ ਨੈਸ਼ਨਲ ਖੇਲਣ ਜਾਣਗੇ ਜਨਵਰੀ 'ਚ ਪਟਨਾ।
ਕਿੰਨੇ ਕੁ ਖਿਡਾਰੀ ਅੱਜ ਪੁੱਜੇ?
ਇੱਥੇ ਖਿਡਾਰੀ ਲਗਭਗ ਅੱਜ 300 ਲੜਕੇ ਲੜਕੀਆਂ, ਕੈਡੇਟ ਔਰ ਜੂਨੀਅਰ ਪਾਰਟਿਸਪੇਟ ਕਰ ਰਹੇ ਆ।
ਇਹ 2 ਦਿਨ ਚੱਲੇਗੀ?
ਇਹ ਕੈਡੇਟ ਤੇ ਜੂਨੀਅਰ 2 ਦਿਨ ਚੱਲੇਗੀ।
ਸਰ, ਕਿਸ ਤਰ੍ਹਾਂ ਦਾ ਤੁਹਾਡਾ ਪ੍ਰੋਗਰਾਮ ਰਿਹਾ, ਮਤਲਬ ਕਿ ਅੱਜ ਦਾ? ਕਿੰਨੀਆਂ ਕੁ ਗੇਮਾਂ ਹੋਈਆਂ?
ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਜੀ। ਵੈਸੇ ਕੈਡੇਟ ਬੱਚੇ ਤੇ ਲੜਕੇ ਲੜਕੀਆਂ ਵਧੀਆ ਤਰੀਕੇ ਨਾਲ ਆਪਣੇ ਕੰਪੀਟੀਸ਼ਨ ਪਾਰਟਿਸਪੇਟ ਕਰ ਰਹੇ ਨੇ। ਨਾਲੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਮਿਲਦਾ ਜੀ। ਜਿਹੜੇ ਹਾਰਦੇ ਨੇ ਉਹ ਵੀ ਸਿੱਖਦੇ ਨੇ, ਜੇ ਜਿੱਤਦੇ ਉਹ ਵੀ ਸਿੱਖਦੇ ਨੇ। ਨਾਲੇ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ ਪਲੇਟਫਾਰਮ ਹੈਗਾ ਕਿ ਬੱਚੇ day by day, day by day ਅੱਗੇ ਵੱਧਦੇ ਨੇ ਜੀ।
ਗੁਰਦਾਸਪੁਰ ਵਾਸਤੇ ਵੀ ਬੜੀ ਵੱਡੀ ਮਾਣ ਵਾਲੀ ਗੱਲ ਹੈ।
ਗੁਰਦਾਸਪੁਰ ਵਾਸਤੇ ਬਹੁਤ ਵੱਡੀ ਮਾਣ ਗੱਲ ਹੀ, ਸਾਡੇ ਓਲੰਪੀਅਨ ਅਵਤਾਰ ਸਿੰਘ ਇਸ ਕੁਰਾਸ਼ ਐਸੋਸੀਏਸ਼ਨ ਨੂੰ ਬਹੁਤ ਵਧੀਆ ਸਪੋਰਟ ਕਰਦੇ ਨੇ ਜੀ। ਤੇ ਹਰ ਇੱਕ ਬੱਚੇ ਦਾ ਸੁਪਨਾ ਕਿ ਮੈਂ ਓਲੰਪੀਅਨ ਅਵਤਾਰ ਸਿੰਘ ਬਣਨਾ ਜੀ। ਚਲੋ ਅਵਤਾਰ ਸਿੰਘ ਤੇ ਜੇ ਨਹੀਂ ਬਣ ਸਕਦੇ, ਪਰ ਉਹਦੇ ਵਰਗੀ ਸੋਚ ਹਰ ਇੱਕ ਬੱਚਾ ਰੱਖਦਾ ਜੀ।
ਸਰ, ਰਿਫਰੈਸ਼ਮੈਂਟ 'ਚ ਬੱਚਿਆਂ ਨੂੰ ਦਿੱਤੀ ਗਈ?
ਰਿਫਰੈਸ਼ਮੈਂਟ 'ਚ ਸਵੇਰੇ ਵਧੀਆ ਨਾਸ਼ਤਾ ਦਿੱਤਾ ਗਿਆ ਜੀ, ਜਿੱਦਾਂ ਕਿ ਕੇਲੇ, ਬ੍ਰੈਡ ਜੈਮ, ਦੁੱਧ, ਦਲੀਆ ਜੀ। ਦੁਪਹਿਰ ਦੇ ਟਾਈਮ ਵਧੀਆ ਨਾਸ਼ਤਾ, ਸਲਾਦ, ਸਬਜ਼ੀ, ਹਰ ਜੋ ਚੀਜ਼ ਹੁੰਦੀ ਆ। ਰਾਤ ਦੇ ਟਾਈਮ ਵੀ ਵਧੀਆ ਨਾਸ਼ਤਾ ਪ੍ਰੋਵਾਈਡ ਕੀਤਾ ਗਿਆ ਜੀ।
ਸਰ, ਕੀ ਮੈਸੇਜ ਦੇਣਾ ਚਾਹੋਗੇ ਖਿਡਾਰੀਆਂ ਨੂੰ?
ਖਿਡਾਰੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੇਮ ਨਾਲ ਜੁੜਨਾ ਚਾਹੀਦਾ। ਬੱਚੇ ਨੂੰ ਜ਼ਰੂਰੀ ਨਹੀਂ ਕਿ ਜੁੱਡੋ ਜਾਂ ਕੁਰਾਸ਼ ਜਾਂ ਕਰਾਟੇ, ਕੋਈ ਨਾ ਕੋਈ ਗੇਮ ਕਰਨੀ ਹੀ ਚਾਹੀਦੀ ਆ। ਐਨੀ ਵਨ ਕਿ ਗੇਮ ਕਰਨਾ ਬੱਚਾ ਇੱਕ ਫਿਜ਼ੀਕਲ ਫਿੱਟ ਰਹਿੰਦਾ ਹੈਗਾ, ਇੱਕ ਉਹਦਾ ਮੈਂਟਲੀ ਬਹੁਤ ਸਟਰੋਂਗ ਹੁੰਦਾ, ਨਾਲੇ ਉਹ ਦੂਜਾ ਨਸ਼ਿਆਂ ਤੋਂ ਦੂਰ ਹੁੰਦਾ ਜੀ।
ਜੀ ਮੈਮ, ਅੱਜ ਗੁਰਦਾਸਪੁਰ ਜਿਮਨੇਜ਼ੀਅਮ ਹਾਲ ਵਿੱਚ ਕੁਰਾਸ਼ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਕੈਡੇਟ ਤੇ ਜੂਨੀਅਰ ਦੀ, ਔਰ ਤੁਸੀਂ ਮੁੱਖ ਮਹਿਮਾਨ ਵਜੋਂ ਪੁੱਜੇ ਹੋ, ਕੀ ਕਹਿਣਾ ਚਾਹੋਗੇ?
Thank you ਜੀ। ਮੈਂ ਅਨੀਤਾ, ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਜੀ। ਅੱਜ ਦੇਖੋ ਤੁਸੀਂ ਜਿਹੜਾ ਜਿਮਨੇਜ਼ੀਅਮ ਹਾਲ ਵਿੱਚ ਰੌਣਕ ਲੱਗੀ ਹੋਈ ਹੈ, ਇਹ ਹੈਗਾ ਟੂਰਨਾਮੈਂਟ ਜੂਨੀਅਰ ਔਰ ਕੈਡੇਟਸ ਦਾ ਟੂਰਨਾਮੈਂਟ ਹੈ ਕੁਰਾਸ਼ ਖੇਡ ਦੇ ਨਾਲ ਸੰਬੰਧਿਤ। ਸੋ ਨੀਅਰ ਅਬਾਊਟ 250 ਤੋਂ 300 ਬੱਚੇ ਜਿਹੜੇ ਇਹ 'ਚ ਪਾਰਟਿਸਿਪੇਟ ਕਰ ਰਹੇ ਆ। ਸੋ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਐਸੋਸੀਏਸ਼ਨ ਦੇ ਆ, ਜਿਨ੍ਹਾਂ ਨੇ ਵੀ ਆਰਗੇਨਾਈਜ਼ ਕੀਤਾ ਹੈ। ਇਹਨਾਂ ਲਈ ਬੜੇ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਸਾਡੇ ਜ਼ਿਲ੍ਹੇ ਵਿੱਚ ਕੋਈ ਸਟੇਟ ਲੈਵਲ ਦਾ ਓਪਨ ਟੂਰਨਾਮੈਂਟ ਹੋ ਰਿਹਾ ਹੈ, ਜਿਹਦੇ ਵਿੱਚ ਇੰਨੇ ਬੱਚੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ। ਇਹ ਬੜੀ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਉਪਲਬਧੀ ਹੈ ਕਿ ਜਿੱਥੇ ਇਹ ਟੂਰਨਾਮੈਂਟ ਹੁੰਦਾ ਹੈ, ਉਹਦੇ ਨਾਲ ਕਿੰਨਾ ਫਾਇਦਾ ਹੁੰਦਾ। ਦੇਖੋ, ਬੱਚੇ ਵੱਖਰੇ ਵੱਖਰੇ ਜ਼ਿਲ੍ਹਿਆਂ ਚੋਂ ਆ ਰਹੇ ਆ, ਸਾਡੇ ਜ਼ਿਲ੍ਹੇ ਦੇ ਬੱਚੇ ਕਿੰਨੇ ਮੋਟੀਵੇਟ ਹੋ ਰਹੇ ਇਸ ਚੀਜ਼ ਦੇ ਨਾਲ। ਸੋ ਇਹੋ ਜਿਹੇ ਟੂਰਨਾਮੈਂਟ ਜਿਹੜੇ ਨਾ, ਇਹ ਹਰ ਜ਼ਿਲ੍ਹੇ 'ਚ ਬਾਰ-ਬਾਰ ਹੁੰਦੇ ਰਹਿਣੇ ਚਾਹੀਦੇ ਆ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਔਰ ਬੱਚਿਆਂ ਨੂੰ ਨਵੀਆਂ-ਨਵੀਆਂ ਓਪਰਚੁਨਿਟੀਜ਼ ਮਿਲਦੀਆਂ ਨੇ।
ਮੈਡਮ, ਅਵਤਾਰ ਸਿੰਘ ਅਕੈਡਮੀ ਬਾਰੇ ਕੀ ਕਹਿਣਾ ਚਾਹੋਗੇ? ਜੀ ਮੈਮ, ਕਿਸ ਤਰ੍ਹਾਂ ਪ੍ਰਬੰਧ ਕੀਤਾ ਗਿਆ ਹੈ ਬਾਕੀ ਬੱਚਿਆਂ ਰਿਫਰੈਸ਼ਮੈਂਟ ਵਿੱਚ, ਰਹਿਣ ਸਹਿਣ ਦਾ?
ਪ੍ਰਬੰਧ ਪ੍ਰਬੰਧ ਬਹੁਤ ਵਧੀਆ ਹੈ, ਫਸਟ ਕਲਾਸ ਹੈ। ਤੁਸੀਂ ਦੇਖ ਹੀ ਰਹੇ ਹੋ, 2 ਦਿਨ ਦਾ ਟੂਰਨਾਮੈਂਟ ਹੈ। ਅਫੀਸ਼ੀਅਲਸ ਬਾਹਰੋਂ ਪੂਰੇ ਆਲ ਓਵਰ ਪੰਜਾਬ ਤੋਂ ਬੁਲਾਏ ਗਏ ਨੇ। ਬਾਹਰ ਮੈਂ ਜਦੋਂ ਆਈ ਹਾਂ, ਮੈਂ ਰਿਫਰੈਸ਼ਮੈਂਟ ਦੇ ਥਾਂ ਥਾਂ ਤੇ ਟੇਬਲ ਦੇਖੇ ਹੈ ਔਰ ਬੜਾ ਅੱਛਾ ਜਿਹੜਾ ਹੈ ਉਹ ਅਰੇਂਜਮੈਂਟ ਜਿਹੜਾ ਹੈ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਰਿਹਾਇਸ਼ ਦਾ ਬਹੁਤ ਵਧੀਆ ਪ੍ਰਬੰਧ ਹੈ ਬੱਚਿਆਂ ਦਾ ਕੀਤਾ ਹੋਇਆ। ਓਵਰਆਲ ਸਾਰਾ ਹੀ ਟੂਰਨਾਮੈਂਟ ਬਹੁਤ ਹੀ ਵਧੀਆ ਹੈ ਔਰ ਮੈਂ ਅਵਤਾਰ ਸਰ ਔਰ ਉਹਨਾਂ ਦੇ ਜਿੰਨੇ ਵੀ ਆਰਗੇਨਾਈਜ਼ਰ, ਸੰਜੀਵ ਸਰ ਔਰ ਜਿਨ੍ਹਾਂ ਦਾ ਮੈਂ ਨਾਮ ਨਹੀਂ ਵੀ ਲੈ ਪਾ ਰਹੀ, ਸਾਰਿਆਂ ਨੂੰ ਵਧਾਈ ਦਿੰਦੀ ਹਾਂ ਕਿ ਇਹ ਟੂਰਨਾਮੈਂਟ ਬਹੁਤ ਹੀ ਸਫਲਤਾਪੂਰਵਕ ਚੱਲਿਆ ਹੈ ਔਰ ਉਮੀਦ ਕਰਦੀ ਹਾਂ ਕਿ ਅਗਲੇ ਸਾਲ ਵੀ ਐਦਾਂ ਦੇ ਹੀ ਟੂਰਨਾਮੈਂਟ ਜਿਹੜੇ ਇਹ ਕਰਵਾਉਂਦੇ ਰਹਿਣਗੇ ਤੇ ਬੱਚਿਆਂ ਨੂੰ, ਸਾਡੇ ਜ਼ਿਲ੍ਹੇ ਦੇ ਬੱਚਿਆਂ ਨੂੰ ਮੋਟੀਵੇਟ ਕਰਦੇ ਰਹਿਣਗੇ। Thank you ਜੀ।